ਆ ਗਈ ਆਪਣੇ ਬੱਚੇ ਤੋਂ ਬਿਨਾਂ। ਅਸੀਂ ਭਾਜੀ ਬਹੁਤ ਗਰੀਬ ਜੇ, ਸਾਡਾ ਕੋਈ ਹਾਲ ਨਹੀਂ ਰਹਿ ਗਿਆ ਹੁਣ।
ਸੁਨਹਿਰੀ ਭਵਿੱਖ ਦੇ ਲਈ ਵਿਦੇਸ਼ ਗਏ ਇੱਕ ਨੌਜਵਾਨ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਕਿ ਇਹ ਨੌਜਵਾਨ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀਗਾ ਤੇ 7 ਦਿਨ ਪਹਿਲਾਂ ਉਸ ਨੂੰ ਹਾਰਟ ਅਟੈਕ ਆਇਆ ਸੀ ਤੇ ਹਾਰਟ ਅਟੈਕ ਤੋਂ ਬਾਅਦ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਸ ਨੌਜਵਾਨ ਦੀ ਮੌਤ ਹੁੰਦੀ ਹੈ। ਉਸ ਤੋਂ ਬਾਅਦ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ। ਦੱਸਦੀ ਕਿ ਇਹ ਘਟਨਾ gurdaspur ਦੇ ਬਟਾਲਾ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਨੌਜਵਾਨ ਰਹਿੰਦਾ ਸੀਗਾ ਤੇ 7 ਸਾਲ ਪਹਿਲਾਂ ਵਿਦੇਸ਼ ਦੇ ਵਿੱਚ ਚਲਿਆ ਗਿਆ ਸੀ, ਹਾਂਗਕਾਂਗ ਦੇ ਵਿੱਚ ਕੰਮ ਦੇ ਲਈ ਰਹਿ ਰਿਹਾ ਸੀਗਾ। ਸੁਨਹਿਰੇ ਭਵਿੱਖ ਦੇ ਲਈ ਉਹ ਹਾਂਗਕਾਂਗ ਦੇ ਵਿੱਚ ਰਹਿੰਦਾ ਸੀ ਤੇ ਹਾਂਗਕਾਂਗ ਦੇ ਵਿੱਚ ਬੀਤੇ 7 ਦਿਨ ਪਹਿਲਾਂ ਉਸ ਨੂੰ ਹਾਰਟ ਅਟੈਕ ਹੁੰਦਾ ਹੈ, ਜਿਸ ਤੋਂ ਬਾਅਦ ਉਸਦੇ ਦੋਸਤਾਂ ਦੇ ਵੱਲੋਂ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀ ਤੇ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸੀ ਕਿ ਨੌਜਵਾਨ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਦੱਸਦੀ ਕਿ ਪਰਿਵਾਰ ਦੇ ਵੱਲੋਂ ਸਰਕਾਰ ਤੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤਰ ਦੀ ਮ੍ਰਿਤਕ ਦੇਹ ਵਾਪਸ ਭਾਰਤ ਲਿਆਂਦੀ ਜਾਵੇ, ਤਾਂ ਕਿ ਉਹ ਆਪਣੇ ਨੌਜਵਾਨ ਪੁੱਤਰ ਦੀਆਂ ਅੰਤਿਮ ਰਸਮਾਂ ਨਿਭਾ ਸਕਣ, ਉਸ ਦੇ ਅੰਤਿਮ ਦਰਸ਼ਨ ਕਰ ਸਕਣ। ਉੱਥੇ ਦੱਸਦੀ ਕਿ ਇਸ ਨੌਜਵਾਨ ਦਾ ਨਾਂ ਸੁਰਜਨ ਸਿੰਘ ਦੱਸਿਆ ਜਾ ਰਿਹਾ, ਜੋ ਕਿ ਬਟਾਲਾ ਦਾ ਰਹਿਣ ਵਾਲਾ ਸੀ ਤੇ ਜਿਸ ਦੀ ਉਮਰ ਮਹਿਜ 27 ਸਾਲ ਸੀਗੀ। 7 ਸਾਲ ਪਹਿਲਾਂ ਇਹ ਨੌਜਵਾਨ ਵਿਦੇਸ਼ ਗਿਆ ਸੀ ਤੇ ਪਰਿਵਾਰ ਉਸ ਨੂੰ ਉਡੀਕ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ 4 ਤੋਂ 5 ਮਹੀਨਿਆਂ ਦੇ ਅੰਦਰ ਅੰਦਰ ਇਸ ਨੌਜਵਾਨ ਨੇ ਵਾਪਸ ਭਾਰਤ ਪਰਤਣਾ ਸੀ, Punjab ਪਰਤਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗਾ ਭਾਣਾ ਵਾਪਰ ਚੁੱਕਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਵੇਖੀ ਜਾ ਰਹੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਨੇ।
ਇਹ 7 ਸਾਲ ਹੋ ਗਏ ਭਾਜੀ।
ਆਇਆ ਸੀ ਬਾਹਰੋਂ, ਆਇਆ ਵੀ ਸੀ ਕਿ ਜਾਂ ਉੱਥੇ ਹੀ ਆ?
5 ਸਾਲ ਹੋ ਗਏ ਨਹੀਂ ਆਇਆ ਜੇ, ਹੁਣ ਆਉਣਾ ਸੀ ਉਹਨੇ ਬਾਜੀ। 4 ਕੁ ਮਹੀਨੇ 5 ਰਹਿ ਗਏ, ਉਹਨੇ ਆ ਜਾਣਾ ਸੀ। ਹਾਂ, ਅਟੈਕ ਹੋਣ ਕਰਕੇ ਉਹਦੀ ਡੈਥ ਹੋ ਗਈ ਉੱਥੇ।
ਤੁਹਾਡੀ ਗੱਲਬਾਤ ਪਹਿਲਾਂ ਵੀ ਹੋਈ?
ਮੈਡੀਕਲ ਹੋਇਆ ਉੱਥੇ, ਉੱਥੇ ਹਸਪੀਟਲ ਦਾਖਲ ਕੀਤਾ ਉਹਨਾਂ ਨੇ। ਮੇਰੀ ਗੱਲ ਹੁੰਦੀ ਰਹਿੰਦਾ, ਮੰਮੀ ਚਿੰਤਾ ਨਾ ਕਰੀ। ਹਾਏ, ਮੁੜ ਕੇ ਨਹੀਂ ਫੋਨ ਮੈਨੂੰ ਆਇਆ। ਮੈਨੂੰ ਮੰਮੀ ਕੌਣ ਆਖੂਗਾ ਬਾਜੀ, ਮੈਨੂੰ ਮੰਮੀ ਕੌਣ ਆਖੂ? ਮੇਰਾ ਇੱਕੋ ਹੀ ਬੇਟਾ ਹੀ ਬੇਟਾ ਸੀ, ਹੁਣ ਮੇਰਾ ਕੋਈ ਬੱਚਾ ਨਹੀਂ ਭਾਜੀ, ਮੇਰਾ ਕੋਈ ਬੱਚਾ ਨਹੀਂ। ਹੋਰ ਆ ਗਈ ਆਪਣੇ ਬੱਚੇ ਤੋਂ ਬਿਨਾਂ। ਅਸੀਂ ਭਾਜੀ ਬਹੁਤ ਗਰੀਬ ਜੇ, ਸਾਡਾ ਕੋਈ ਹਾਲ ਨਹੀਂ ਰਹਿ ਗਿਆ ਹੁਣ। ਹਾਏ ਮੈਂ ਮਰ ਜਾ, ਮੈਂ ਕਿਤਨਾ ਜੀ ਆਪਣੇ ਬੱਚੇ ਤੋਂ ਬਗੈਰ। ਹਾਏ ਮੈਂ ਮਰ ਜਾ, ਮੈਨੂੰ ਕੋਈ ਗੱਲ ਨਹੀਂ ਜੇ ਆਉਂਦੀ। ਹਾਏ ਮੈਂ ਮਰ ਜਾ, ਮੈਨੂੰ ਗੱਲ ਨਹੀਂ ਕੋਈ ਆਉਂਦੀ। ਮੇਰਾ ਬੱਚਾ ਦੇ ਦੋ।
ਨੂੰ ਅਟੈਕ ਹੋਇਆ ਭਾਜੀ।
ਕਿੰਨੀ ਉਮਰ ਸੀ?
ਉਮਰ 27 ਸਾਲ ਜੀ। ਹਾਂਗਕਾਂਗ ਗਏ ਸੀ, ਬੇਟਾ ਕਮਾਈ ਕਰਨ ਚਲਾ ਗਿਆ। ਹਾਂਜੀ।
ਤੇ
ਇਹਦੀ ਬਾਡੀ ਵੱਲੋਂ ਮਤਲਬ ਛੇਤੀ ਛੇਤੀ ਮਤਲਬ ਪੈਰਵਾਈ ਕੀਤੀ ਜਾਏ, ਉਹਦੇ ਲਈ ਸਰਕਾਰ ਨੂੰ ਵੀ ਬੇਨਤੀ ਹੈ ਤੇ ਥੱਲੇ ਵੀ ਸਰਕਾਰ ਨੂੰ ਬੇਨਤੀ ਹੈ ਮਤਲਬ।
ਕੱਲਾ ਕੱਲਾ ਮੁੰਡਾ?
ਇਕੱਲਾ ਬੇਟਾ ਸੀ, ਉਹਦੇ ਮੂੰਹ ਵੱਲ ਵੇਖੀਦਾ ਸੀ। ਹਾਂਜੀ, ਮਿਹਨਤ ਮਜ਼ਦੂਰੀ ਕਰੀਦੀ।
ਠੀਕ।
ਸਬਜ਼ੀ ਦਾ ਕੰਮ ਕਰੀਦਾ ਵਾ ਮਾੜਾ ਮੋਟਾ ਜਿਹੜਾ ਹੈ।
ਠੀਕ। ਹਾਂਜੀ ਅੰਕਲ ਜੀ, ਕੀ ਨਾਂ ਜੀ?
ਬਲਵਿੰਦਰ ਸਿੰਘ।
ਕੀ ਲੱਗਦੇ ਤੁਸੀਂ ਬੇਟੇ?
ਮਾਮਾ ਜੀ।
ਕਿੰਨੀ ਉਮਰ ਸੀ ਮੁੰਡੇ ਦੀ?
27 ਸਾਲ।
ਵਿਆਹਿਆ ਸੀ ਕਿ ਅਨਮੈਰਿਡ?
ਨਹੀਂ, ਅਨਮੈਰਿਡ ਸੀ।
ਕੀ ਅਪੀਲ ਕਰਦੇ ਹੋ?
ਅਪੀਲ ਇਹੋ ਹੀ ਸਰਕਾਰਾਂ ਨੂੰ ਕਰਦੇ ਹਾਂ ਕਿ ਜੋ ਵੀ Punjab ਦੇ ਨੌਜਵਾਨ ਆ, ਉਹਨਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਵੇ ਗਵਰਨਮੈਂਟ ਨੂੰ। ਹਾਂਜੀ, ਤੇ ਜਿਹੜੇ ਬਾਹਰ ਨਾ ਜਾਣ ਬੱਚੇ, ਇੱਥੇ ਆਪਣੇ ਮਾਂ ਪਿਓ ਦਾ ਖਿਆਲ ਰੱਖਣ, ਉਹਨਾਂ ਦੀ ਦੇਖਭਾਲ ਕਰਨ। ਤੇ ਸਰਕਾਰਾਂ ਨੂੰ ਇਹੀ ਬੇਨਤੀ ਆ ਕਿ ਬੱਚੇ ਜਿਹੜੇ ਹਿੰਦੁਸਤਾਨ ਦੇ ਬਾਹਰ ਨਾ ਜਾਣ ਤੇ ਇੱਥੇ ਹੀ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਤੇ ਬਾਹਰ ਦੇ Punjab ਦੇ ਜਵਾਨੀ ਜਿਹੜੇ ਬਾਹਰ ਜਾਂਦੇ ਉਹ ਨਾ ਰਹਿਣ ਤੇ ਬੱਚਿਆਂ ਮਾਂ ਪਿਓ ਨੂੰ ਵੀ ਇੱਥੇ ਸਹੂਲਤ ਹੋਵੇ, ਬੱਚਿਆਂ ਦਾ ਵੀ ਸੁੱਖ ਸ਼ਾਂਤੀ ਰਹੇ। ਹਾਂਜੀ।
ਸਰਕਾਰ ਨੂੰ ਕੀ ਮੈਸੇਜ ਕਰਦੇ ਵੀ?
ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਕਿ ਉਹ ਬੱਚੇ ਦੀ ਡੈੱਡ ਬਾਡੀ ਜਿਹੜੀ ਇੱਥੇ ਹੈ ਉਹ ਆਈ।
3 ਕੁ ਦਿਨ ਪਹਿਲਾਂ ਸਾਡੇ ਹੀ ਗੁਆਂਢੀ ਨਿਰਮਲ ਸਿੰਘ ਜੀ, ਜਿਨ੍ਹਾਂ ਦੀ ਹਾਂਗਕਾਂਗ ਦੇ ਵਿੱਚ ਅਚਾਨਕ ਹਾਰਟ ਅਟੈਕ ਹੋਣ ਦੇ ਕਰਕੇ ਮੌਤ ਹੋ ਚੁੱਕੀ ਹੈ। ਉਹਨਾਂ ਦੇ ਪਿਤਾ ਜਿਹੜੇ ਸਰਜਨ ਸਿੰਘ ਨੇ, ਉਹ ਪਿੰਡਾਂ ਪਿੰਡਾਂ ਵਿੱਚ ਸਬਜ਼ੀ ਵੇਚਦੇ ਨੇ, ਬਹੁਤ ਹੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਨੇ। ਅੱਜ 3 ਦਿਨ ਪਹਿਲਾਂ ਹੀ ਉਹਨਾਂ ਦਾ ਘਰ ਫੋਨ ਆਇਆ ਸੀ ਕਿ ਇਹਨਾਂ ਦੇ ਬੇਟੇ ਦੀ ਜਿਹੜੀ ਮੌਤ ਹੋ ਚੁੱਕੀ ਹੈ। ਸਾਨੂੰ ਪਤਾ ਲੱਗਾ, ਪੂਰੇ ਪਿੰਡ ਵਾਸ ਜਿਹੜੇ ਨਾ ਘਰ ਵਿੱਚ ਆਏ, ਸ਼ੋਕ ਦੀ ਲਹਿਰ ਜਿਹੜੇ ਪੂਰੇ ਪਿੰਡ ਵਿੱਚ ਪਾਈ ਗਈ। ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਕਿ ਜੇ ਉਹ ਬੱਚੇ ਨੌਕਰੀਆਂ ਦੇਣ ਬੱਚਿਆਂ ਨੂੰ, ਤੇ ਸਾਡੇ ਬੱਚਿਆਂ ਨੂੰ ਕੀ ਲੋੜ ਹੈ ਬਾਹਰ ਜਾਣ ਦੀ? ਅੱਜ ਉਹਨਾਂ ਦੇ ਘਰ ਵਿੱਚ ਕੋਈ ਜੀ ਨਹੀਂ ਹੈ ਮਗਰ, ਕੱਲਾ ਕੱਲਾ ਉਹਨਾਂ ਦਾ ਬੇਟਾ ਸੀ, ਕੋਈ ਉਹਨਾਂ ਦੀ ਬੇਟੀ ਨਹੀਂ ਹੈ, ਉਹਦੀ ਸ਼ਾਦੀ ਵੀ ਨਹੀਂ ਹੋਈ। 7 ਸਾਲ ਪਹਿਲਾਂ ਉਹ ਬਾਹਰ ਗਿਆ ਸੀ, ਅੱਜ ਉਹ ਮ੍ਰਿਤੂ ਦੇ ਰੂਪ ਵਿੱਚ ਪਿੰਡ ਵਾਪਸ ਆ ਰਿਹਾ ਹੈ। ਮੈਂ Punjab ਸਰਕਾਰ ਤੋਂ ਮੰਗ ਕਰਦਾ, ਸੈਂਟਰ ਗੌਰਮੈਂਟ ਤੋਂ ਮੰਗ ਕਰਦਾ ਕਿ ਉਹਨਾਂ ਦੇ ਪਰਿਵਾਰ ਦੀ ਜਿਹੜੀ ਗੱਲ ਸੁਣੀ ਜਾਵੇ, ਉਹਨਾਂ ਦੇ ਬੱਚੇ ਦੀ ਜਿਹੜੀ ਹੈ ਮ੍ਰਿਤਕ ਦੇਹ ਜਿਹੜੀ ਆ, ਉਹ ਸਾਨੂੰ ਜਿਹੜੀ ਇਸ ਪਰਿਵਾਰ ਨੂੰ ਜਿਹੜੀ ਪਹੁੰਚਾਈ ਜਾਵੇ। ਧੰਨਵਾਦ।